ਤੇ ਹੁਣ ਸਿੱਧਾ ਰੁਖ ਕਰਦੇ ਹਾਂ Abohar ਦਾ, ਜਿੱਥੇ ADGP ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਇੱਕ ਤਾਂ ਹੈ ਵੀਜ਼ਾ
ਰਾਮ ਰਤਨ,
ਇੱਕ Ram Ratan son of Ramesh Kumar, resident of Patiala, ਔਰ ਦੂਸਰਾ ਹੈ Jaspreet Singh son of Harjeet Singh, resident of Mardanpur.
Sir, ਇਹਨਾਂ ਦਾ ਕੀ ਰੋਲ ਸੀਗਾ? ਇਹ ਮਰਡਰ ਗੋਲੀਆਂ ਚਲਾਉਣ ਸੀ ਜਾਂ ਕੋਈ ਹੋਰ ਸੀ?
ਇਹ ਅਜੇ ਅਸੀਂ ਤੁਹਾਨੂੰ ਜਿਹੜੀ ਵੀ ਡਿਟੇਲਸ ਹੋਣਗੀਆਂ, ਤੁਹਾਡੇ ਨਾਲ ਜਲਦੀ ਇਹ ਦੋ ਬੰਦਿਆਂ ਦੀ ਅਜੇ ਇੰਟਰੋਗੇਸ਼ਨ ਔਰ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਇਸ ਦਾ ਹੋਰ ਖੁਲਾਸਾ, ਸਾਡੀ ਟੀਮਾਂ ਹੋਰ ਕਈ ਪਾਸੇ ਸਟੇਟ ਦੇ ਵਿੱਚ ਗਈਆਂ ਹੋਈਆਂ ਨੇ, ਸੋ ਇਸ ਦੇ ਬਾਅਦ ਜੋ ਵੀ ਸਾਨੂੰ ਇਤਲਾਹ ਮਿਲੇਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨਾਂ ਬੰਦਿਆਂ ਦੀ ਭੂਮਿਕਾ ਕੀ ਸੀ? ਭੂਮਿਕਾ ਕੀ ਸੀਗੀ ਸਰ ਇਹਨਾਂ ਦੀ?
ਮੈਂ ਦੱਸ ਰਿਹਾ, ਅਜੇ ਜਦੋਂ ਤੱਕ ਸਾਰੇ ਫੜੇ ਨਹੀਂ ਜਾਂਦੇ, ਉਦੋਂ ਤੱਕ ਅਸੀਂ ਥੋੜਾ ਜਿਹਾ ਰਿਸਟ੍ਰੇਂਟ ਰੱਖ ਰਹੇ ਹਾਂ ਕਿ ਅਸੀਂ ਤੁਹਾਨੂੰ ਗੱਲਾਂ ਡਾਈਵਲਜ ਨਹੀਂ ਕਰ ਰਹੇ, because
ਇਹ ਗ੍ਰਿਫਤਾਰੀ ਹੋਈ ਕੋਈ?
ਇਹ ਅਜੇ ਸਾਰਾ ਮੈਂ ਤੁਹਾਨੂੰ ਸਿਰਫ ਬੰਦਿਆਂ ਦੇ ਨਾਂ ਦੱਸਤੇ ਆ, ਬਾਕੀ ਕਿਸ ਤਰ੍ਹਾਂ ਹੋਇਆ, ਕੀ ਗੱਲ ਬਣੀ, ਇਹ ਸਾਰੀ ਚੀਜ਼ਾਂ ਅਸੀਂ ਛੇਤੀ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਇਹ ਕਲੀਅਰ ਤਾਂ ਕਰ ਦਿਓ ਵੀ ਫਿਰੌਤੀ ਨੂੰ ਲੈ ਕੇ ਸੀ ਜਾਂ ਕੀ ਸੀ ਲੈ ਕੇ?
ਇਹ ਵੀ ਐਂਗਲ ਅਸੀਂ ਸਾਰੇ ਐਂਗਲਸ ਦੇਖ ਰਹੇ ਹਾਂ, ਬਟ ਐਜ਼ ਆਫ ਨਾਓ ਕੋਈ ਪੁਰਾਣਾ ਥ੍ਰੈਟ ਇਹਨਾਂ ਨੂੰ ਆਇਆ ਨਹੀਂ ਮਿਲਿਆ। ਮੈਂ ਜਦੋਂ Abohar ਆਇਆ, ਇਹਦੇ ਬਾਅਦ ਮੈਂ ਜਗ੍ਹਾ ਦੀ, ਜਿੱਥੇ ਸੀਨ ਆਫ ਅਕਰੈਂਸ ਸੀ, ਉਹਦਾ ਮੁਲਾਹਜ਼ਾ ਕੀਤਾ। ਉਸ ਦੇ ਬਾਅਦ ਪਰਿਵਾਰ ਨੂੰ ਮਿਲ ਕੇ ਇੱਥੇ ਆਇਆ। ਸਾਰੇ ਅਫਸਰਾਂ ਨਾਲ ਇੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਡੇ DIG Firozpur range, SSP Fazilka ਔਰ ਮੇਰੇ ਨਾਲ ਨੇ DIG AGTF Chauhan ਸਾਹਿਬ, ਇਹ ਸਾਰੇ ਰਲ ਕੇ ਔਰ ਜਿਹੜੀ ਸਾਡੀ ਹੋਰ ਵੀ ਏਜੰਸੀਜ਼ ਹੈ, ਸਾਰੇ ਰਲ ਕੇ ਸਾਡਾ ਇੱਕ ਪ੍ਰਯਤਨ ਹੈ ਕਿ ਅਸੀਂ ਬਹੁਤ ਛੇਤੀ ਤੁਹਾਨੂੰ ਇਹ ਸਾਰੀ ਕਹਾਣੀ ਕਲੀਅਰ ਕਰਕੇ ਤੁਹਾਡੇ ਅੱਗੇ ਰੱਖਾਂਗੇ।
ਸਰ, ਕਿੰਨੇ ਲੋਕ ਇਨਵੋਲਵ, ਕਿੰਨੇ ਲੋਕ ਸੀ?
ਮੈਂ ਦੱਸਿਆ ਨਾ, ਇਹ it is a part ਕਰਕੇ ਅਸੀਂ ਅਜੇ ਜ਼ਿਆਦਾ ਡਾਈਵਲਜ ਕਰਨਾ ਠੀਕ ਨਹੀਂ ਹੈ।
ਸਰ, ਜਿਹੜਾ
ਅਸੀਂ ਛੇਤੀ ਦੱਸਾਂਗੇ।
ਇੱਕ ਜਿਹੜਾ ਮੁੰਡੇ ਦਾ ਨਾਮ ਨਈ ਆਬਾਦੀ ਦਾ ਮੁੰਡਾ ਹੈ, ਸ਼ਕਤੀ ਪੁੱਤਰ ਨਾਮ ਆਇਆ ਜੀ, ਹੰਸਰਾਜ, ਇਹਦਾ ਕੀ ਰੋਲ ਹੈ ਜੀ ਇਸ ਕੇਸ ਵਿੱਚ?
ਹੰਸਰਾਜ। ਹੰਸਰਾਜ।
ਮੈਂ ਦੱਸਿਆ ਤੁਹਾਨੂੰ, ਅਸੀਂ ਸਾਰੇ ਰੋਲ ਕਦੋਂ ਆਏ, ਕਿੱਥੇ ਕਨਸਪੀਰੇਸੀ ਹੈਚ ਹੋਈ, ਕਿਸ ਤਰ੍ਹਾਂ ਹੋਇਆ, ਇਹ ਸਾਰੀ ਅਸੀਂ ਗੱਲਾਂ ਤੁਹਾਨੂੰ ਦੱਸਾਂਗੇ।
ਬਾਈ ਨੇ ਪਰਚਾ ਹੈ।
ਥੋੜਾ ਜਿਹਾ ਸਾਡੇ ਨਾਲ।
ਸਰ, ਇਹ ਤਾਂ ਜਿਹੜਾ ਤੁਸੀਂ ਕੀਤਾ ਜੀ, ਇਹ police ਦੀ ਮੋਰਲ ਡਿਊਟੀ ਹੈ ਜੋ ਤੁਸੀਂ ਇਹਨੂੰ ਟਰੇਸ ਕੀਤਾ ਜੀ। ਇਹੀ police ਦਾ ਜਿਹੜਾ ਫਸਟ ਕਰਤੱਵ ਹੈ। ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਚੱਲ ਰਹੀ ਹੈ, ਲਗਾਤਾਰ ਇਨਸੀਡੈਂਟਸ ਹੋ ਰਹੀ ਹੈ। ਆਖਿਰਕਾਰ ਪੰਜਾਬ police ਇਹਨੂੰ ਕੰਟਰੋਲ ਕਰਨ 'ਚ ਕਾਮਯਾਬ ਕਿਉਂ ਨਹੀਂ ਹੋ ਪਾ ਰਹੀ? ਇਹ ਜੋ ਮਾਹੌਲ ਪਹਿਲਾਂ ਯੂਪੀ ਬਿਹਾਰ 'ਚ ਸੀ, ਹੁਣ ਇੱਧਰ ਹੋ ਗਿਆ ਜੀ। ਸਾਡੇ ਇਸ ਇਲਾਕੇ ਬਹੁਤ ਕੂਲ ਏਰੀਆ ਸੀਗਾ, ਇੱਧਰ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੋਣਾ police ਲਈ ਬਹੁਤ ਵੱਡਾ ਚੈਲੰਜ ਹੈ ਜੀ। ਇਹਦੇ ਬਾਰੇ ਕੀ ਕਹੋ?
ਪੰਜਾਬ police ਇੱਕ ਬਹੁਤ ਸਕਸ਼ਮ police ਫੋਰਸ ਹੈ, ਜਿਸ ਨੇ ਅੱਤਵਾਦ ਦਾ ਮੁਕਾਬਲਾ ਕੀਤਾ ਔਰ ਹੁਣ ਵੀ ਜਿਹੜਾ ਭਾਵੇਂ ਸਾਡੇ ਡਰੱਗਸ ਦੇ ਖਿਲਾਫ ਲੜਾਈ ਹੋਵੇ, ਭਾਵੇਂ ਗੈਂਗਸਟਰਸ ਦੇ ਖਿਲਾਫ ਲੜਾਈ ਹੋਵੇ, ਇਹ ਲਗਾਤਾਰ ਜਾਰੀ ਹੈ। ਜਿੰਨੇ ਇਨਸੀਡੈਂਟਸ ਦਾ ਤੁਸੀਂ ਹਵਾਲਾ ਦੇ ਰਹੇ ਹੋ, ਅੱਜ ਤੱਕ ਇਤਿਹਾਸ ਗਵਾਹ ਹੈ, ਕਦੇ ਇਦਾਂ ਨਹੀਂ ਹੋਇਆ ਕਿ 90% ਤੋਂ ਉੱਤੇ ਸਾਡੇ ਇਨਸੀਡੈਂਟਸ ਇਮੀਡੀਏਟਲੀ ਅਸੀਂ ਟਰੇਸ ਕਰਦੇ ਹਾਂ। 90 ਦੇ ਕਰੀਬ ਸਾਡੇ ਗੈਂਗਸਟਰਸ ਫੜੇ ਜਾ ਚੁੱਕੇ ਆ ਔਰ ਇੰਨਿਆਂ ਦੇ ਨਾਲ ਹੀ ਅਸੀਂ ਇਹਨਾਂ ਨੂੰ 90 ਦੇ ਕਰੀਬ ਗੈਂਗਸਟਰਸ ਨੂੰ ਪਿਛਲੇ 6 ਮਹੀਨਿਆਂ 'ਚ ਅਸੀਂ ਕੀਤਾ ਹੈ। 7 ਬੰਦੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਹੈ ਗੈਂਗਸਟਰਸ। ਸੋ ਇਹ ਲਗਾਤਾਰ ਪੰਜਾਬ police ਦੀ ਇਹ ਮੁਹਿੰਮ ਜਾਰੀ ਹੈ ਔਰ ਜਿਹੜਾ ਇਹ ਬਾਹਰ ਬੈਠੇ ਲੋਕ ਪੰਜਾਬ ਦੇ ਵਿੱਚ ਖਰਾਬੀਆਂ ਪੈਦਾ ਕਰ ਰਹੇ ਨੇ, ਉਹਨਾਂ ਦੇ ਫੁੱਟ ਸੋਲਜਰਸ, ਉਹਨਾਂ ਦੇ ਜਿਹੜੇ ਕੰਟੈਕਟਸ ਨੇ, ਸਾਡੀ ਲਗਾਤਾਰ ਇਹਨਾਂ ਤੇ ਨਿਗਾਹ ਹੈ ਔਰ ਪੰਜਾਬ ਦਾ ਮਾਹੌਲ ਕਿਸੇ ਵੀ ਤਰ੍ਹਾਂ ਖਰਾਬ ਨਹੀਂ ਕੀਤਾ ਜਾਵੇਗਾ।
ਸਰ, ਵਪਾਰੀ ਕਿਵੇਂ ਸੁਰੱਖਿਅਤ ਸਮਝਣ ਆਦੇ ਆਪ ਨੂੰ?
ਸਰ, ਇਹੀ ਗੱਲ ਤਾਂ ਮੈਂ
ਵਪਾਰੀ ਬਹੁਤ ਡਰੇ ਹੋਏ ਨੇ Abohar ਦੇ ਖਾਸ ਤੌਰ ਤੇ।
ਨਹੀਂ, ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਉਹੀ ਪੰਜਾਬ police ਹੈ ਜਿਹੜੀ ਵੱਡੇ ਤੋਂ ਵੱਡਾ ਚੈਲੰਜ ਫੇਸ ਕਰਨ ਦੇ ਵਿੱਚ ਸਕਸ਼ਮ ਹੈ ਔਰ ਸਿਰਫ ਇਹੀ ਕੇਸ ਨਹੀਂ, ਅਸੀਂ ਜਿੰਨੇ ਸਾਡੇ ਪੁਰਾਣੇ ਕੇਸਿਸ ਹੈ ਲਗਭਗ ਅਸੀਂ ਸਾਰੇ ਟਰੇਸ ਕਰ ਚੁੱਕੇ ਹਾਂ ਔਰ ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। Preventive measures are being taken.
ਜਿਨ੍ਹਾਂ ਦਾ ਬ੍ਰਦਰ ਮਰਿਆ ਜੀ, ਉਹਨਾਂ ਦਾ ਬਲੇਮ ਹੈ ਕਿ ਸਿਸਟਮ ਜਿਹੜਾ ਹੈ ਜੇਲ੍ਹ ਦੇ ਵਿੱਚ ਬੈਠ ਕੇ ਇਹਨਾਂ ਨੂੰ ਪਨਾਹ ਦਿੰਦਾ ਹੈ, ਇਸੀ ਵਜ੍ਹਾ ਨਾਲ ਇਹ ਵਾਰ-ਵਾਰ ਵਾਰਦਾਤਾਂ ਹੋ ਰਹੀਆਂ ਜੀ। ਇਹ ਚੈਲੰਜ ਉਹਨਾਂ ਨੇ ਵਾਰ-ਵਾਰ ਲਗਾਤਾਰ ਰਿਪੀਟ ਇਹੀ ਗੱਲ ਕਰ ਰਹੇ ਹੈ ਕਿ ਜੇ ਸਿਸਟਮ ਹੀ ਠੀਕ ਹੋਵੇ ਕਿ ਇਹ ਇਹਨਾਂ ਨੂੰ ਪਨਾਹ ਨਾ ਮਿਲੇ ਤਾਂ ਸਾਡੇ ਨਾਲ ਇਹ ਚੀਜ਼ਾਂ ਹੀ ਨਾ ਹੋਣ।
ਦੇਖੋ, ਜਿਹੜਾ ਜੇਲ੍ਹ ਹੈ ਉਹ ਇੱਕ ਵੱਖਰਾ ਡਿਪਾਰਟਮੈਂਟ ਹੈ, but we are seized of the matter ਔਰ ਬਹੁਤ ਸਾਰੇ ਇਹੋ ਜਿਹੇ ਕਦਮ ਚੱਕੇ ਜਾ ਰਹੇ ਨੇ ਜਿਸ ਦੇ ਵਿੱਚੋਂ ਜੇਲ੍ਹ ਦੇ ਬੈਠੇ ਲੋਕਾਂ ਦਾ ਸੰਪਰਕ ਬਾਹਰ ਵਾਲੇ ਲੋਕਾਂ ਨਾਲ ਨਾ ਹੋ ਸਕੇ ਔਰ ਇਹਦੇ ਵਿੱਚ ਕਈ ਜਗ੍ਹਾ ਸਾਨੂੰ ਸਫਲਤਾ ਮਿਲੀ ਹੈ, ਕਈ ਜਗ੍ਹਾ ਕੰਮ ਚੱਲ ਰਿਹਾ।
ਸਰ, ਜੇ ਇਸ ਕੇਸ ਦੀ ਸਰ, ਇਸ ਕੇਸ ਦੀ ਗੱਲ ਕਰ ਲਈਏ ਤਾਂ ਕਿਸ ਗਰੋਹ ਦੇ ਨਾਲ ਜਿਹੜਾ ਇਹ ਗੈਂਗ ਦੇ ਨਾਲ ਜੁੜਿਆ ਹੈ ਜੀ?
ਲਗਾਤਾਰ ਜਿਹੜੀ ਹੈ ਪ੍ਰਧਾਨ ਸਵਾਲ ਖੜੇ ਕਰ ਰਹੀ ਹੈ ਕਿ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਕਿ ਜਿਹੜਾ ਪੰਜਾਬ ਦੇ ਵਿੱਚ ਹੈ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਹੁਤ ਮਾੜੀ ਹੈ।
ਤਾਂ police ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। Special DGP law and order Arpit Shukla, ਜਿਨ੍ਹਾਂ ਦੇ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਹੁਣ ਤੱਕ ਦੀ ਕੀ ਕਾਰਗੁਜ਼ਾਰੀ ਰਹੀ ਹੈ police ਦੀ ਇਸ ਪੂਰੇ ਮਾਮਲੇ ਦੇ ਵਿੱਚ, ਉਸ ਬਾਰੇ ਮੀਡੀਆ ਦੇ ਮੁਖਾਤਬ ਹੋਏ ਨੇ ਅਰਪਿਤ ਸ਼ੁਕਲਾ। ਤਾਂ ਅਜਿਹੇ ਦੇ ਵਿੱਚ ਵਪਾਰੀ Sanjay Verma, ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀ Abohar ਦੇ ਵਿੱਚ ਹੋਏ ਕਤਲ ਦੇ ਮਾਮਲੇ ਦੇ ਵਿੱਚ, ਜਾਣਕਾਰੀ police ਦੇ ਵੱਲੋਂ ਸਾਂਝੀ ਕੀਤੀ ਗਈ। ਹਾਲਾਂਕਿ ਇਸ ਨੂੰ ਲੈ ਕੇ ਲਗਾਤਾਰ ਸਵਾਲ police ਦੀ ਕਾਰਗੁਜ਼ਾਰੀ ਦੇ ਉੱਤੇ ਵੀ ਉੱਠ ਰਹੇ ਨੇ।